ਇੱਕ ਨਿਹੰਗ ਵੱਲੋਂ ਇੱਕ ਘਰ ਵਿੱਚ ਘੁਸ ਕੇ ਉੱਥੇ ਇੱਕ 30-35 ਸਾਲ ਦੇ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ। ਮਾਮਲਾ ਅੰਮ੍ਰਿਤਸਰ ਦੇ ਜਹਾਂਗੀਰ ਪਿੰਡ ਦਾ, ਜਿੱਥੇ ਦੇਰ ਰਾਤ ਇੱਕ ਨਿਹੰਗ ਵੱਲੋਂ ਪੁਰਾਣੀ ਰੰਜਿਸ਼ ਚੱਲਦੇ ਹੋਏ ਇੱਕ ਘਰ ਵਿੱਚ ਵੜ ਗਿਆ ਤੇ ਪਹਿਲਾਂ ਨੌਜਵਾਨ ਦੀ ਕੁੱਟਮਾਰ ਕੀਤੀ ਤੇ ਤਲਵਾਰਾਂ ਨਾਲ ਉੱਤੇ ਹਮਲਾ ਕਰਕੇ ਗੰਭੀਰ ਜ਼ਖਮੀ ਕਰ ਦਿੱਤਾ, ਜਿਸ ਦੀ ਮੌਕੇ ਤੇ ਹੀ ਮੌਤ ਹੋ ਗਈ। ਇਸ ਸੰਬੰਧੀ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਮ੍ਰਿਤਕ ਦੇ ਰਿਸ਼ਤੇਦਾਰ ਕੀ ਕਹਿ ਰਹੇ ਨੇ ਤੇ ਪੁਲਿਸ ਅਧਿਕਾਰੀ ਕੀ ਜਾਣਕਾਰੀ ਦੇ ਰਹੇ ਹਨ।
ਹੋਇਆ ਵਜ੍ਹਾ ਤੇ ਅਸੀਂ ਵੀ ਨਹੀਂ ਮੌਕੇ ਤੇ ਨਹੀਂ ਹੈਗੇ ਜੀ। ਸਾਨੂੰ ਤਾਂ ਇੱਥੇ ਆਣ ਕੇ ਪਤਾ ਲੱਗਾ ਕੋਈ ਮਾੜੀ ਮੋਟੀ ਰੰਜਿਸ਼ਬਾਜੀ ਬੜੀ ਆ, ਰਾਜੀਨਾਮਾ ਕਰਾਇਆ ਇਹਨਾਂ ਦਾ ਅੱਗੇ, ਕੋਈ ਮਸਲਾ ਨਹੀਂ ਹੈਗਾ ਵੱਡਾ। ਪਤਾ ਨਹੀਂ ਕੀ ਚੱਕਰ ਬਣਿਆ, ਕੀ ਇਹਨਾਂ ਦੀ ਰਾਤੀ ਰੰਜਿਸ਼ਬਾਜੀ ਚੱਲੀ ਆ ਜਿਹੜਾ ਉਹਨੂੰ ਵਿਚਾਰੇ ਗਰੀਬ ਮਾਰ ਦਿੱਤਾ ਗਿਆ ਵਾ। ਤੇ ਬਾਈ ਤੇ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਵਿਚਾਰਾ ਇੱਦਾਂ ਹੋਣਾ ਨਹੀਂ ਚਾਹੀਦਾ ਵੀ ਇੱਕ ਮਾੜੀ ਮੋਟੀ ਗੱਲ ਤੋਂ ਬੰਦਾ ਹੀ ਮਾਰ ਦਿਓ, ਗੱਲ ਥੋੜ੍ਹੀ ਬਣਦੀ ਕੋਈ।
ਕਿੰਨੀ ਵਾਰ ਰਾਜੀਨਾਮਾ ਕਰਵਾਇਆ ਗਿਆ ਸੀ ਪਹਿਲਾਂ?
ਅੱਗੇ ਇੱਕ ਦੋ ਵਾਰ ਕਰਵਾਇਆ, ਰਾਜੀ ਸਮਝਾਇਆ ਸੀ ਦੋਵਾਂ ਨੂੰ।
ਕਾਰਨ ਕੀ ਹੈ, ਕਿਉਂ ਲੜਾਈ ਹੋ ਰਹੀ ਸੀ ਬਾਰ-ਬਾਰ?
ਲੜਾਈ ਕਾਰਨ ਸਾਨੂੰ ਤੇ ਉਹ ਜਦੋਂ ਅਸੀਂ ਸਮਝਾ ਕੇ ਰਾਜੀਨਾਮਾ ਕਰਾਤਾ, ਫਿਰ ਕਾਰਨ ਤੇ ਮਤਲਬ ਰਹਿੰਦਾ ਕੋਈ ਨਹੀਂ। ਸਮਝੇ ਗੱਲ? ਹੁਣ ਤੇ ਇਹਨਾਂ ਨੂੰ ਪਤਾ ਉਹ ਰਾਤ ਦਾ ਵੀ ਕੀ ਰੰਜਿਸ਼ ਸੀ, ਕੀ ਗੱਲ ਬਣੀ, ਕੀ ਨਹੀਂ ਬਣੀ। ਆਪਾਂ ਤੇ ਸਵੇਰੇ ਫੋਨ ਗਿਆ ਮੈਨੂੰ ਮੌਕੇ ਤੇ, ਤੇ ਮੰਮੀ ਪਾਪਾ ਘਰ ਨਹੀਂ ਹੈਗੇ ਰਾਤ, ਤੇ ਇਕੱਲਾ ਹੀ ਰਾਤ 12:30 ਵਜੇ ਆਏ ਤੇ ਆ।
ਬਸ ਮੰਮੀ ਪਾਪਾ ਨਹੀਂ ਉਹਨਾਂ ਦਾ ਘਰ।
ਘਰ ਚ ਇਕੱਲਾ ਰਹਿੰਦਾ, ਇਕੱਲਾ ਹੀ ਕਿ ਹੋਰ ਵੀ ਪਰਿਵਾਰ ਦੇ ਜੀ?
ਨਹੀਂ, ਦੋਵੇਂ ਜੀ ਆਪਣੇ ਮਾਤਾ ਪਿਤਾ ਦੇ ਤੇ ਗਏ ਸੀ, ਇਕੱਲਾ ਹੀ ਰਾਤੀ 11:30 ਰਾਤ ਕੱਲ੍ਹ।
ਨਹੀਂ, ਭੈਣ ਭਰਾ ਹੋਰ ਵੀ ਹੈਗੇ ਉਹਦੇ, ਇਕੱਲਾ ਹੀ?
ਹਾਂ, ਦੋ ਭੈਣਾਂ ਵਾ ਹੋਰ, ਮਾਂ ਪਿਓ ਆ।
ਤਾਂ ਮਾਰਿਆ ਕਿੱਦਾਂ ਗਿਆ, ਪਤਾ ਲੱਗਾ ਕੁਝ?
ਕੋਈ ਗੁੱਝੀਆਂ ਗੁੱਝੀਆਂ ਸੱਟਾਂ ਹੀ ਲੱਗੀਆਂ ਜੀ, ਹੋਰ ਤੇ ਵੇਖਿਆ ਨਹੀਂ ਕੁਛ।
ਕੰਮ ਕੀ ਕਰਦਾ ਹੈ?
ਕੰਮ ਦਿਹਾੜੀ ਦਾ ਪਿਆ ਕਰਦਾ ਆਪਣਾ ਵੀਰ।
ਤੇ ਮਰਡਰ ਇਹ ਹੋਇਆ ਕਿ ਮੈਂ ਅੱਗੇ ਵੀ ਇੱਕ ਦੋ ਵਾਰੀ ਆਇਆ, ਚਲੋ ਮਾੜਾ ਮੋਟਾ ਉਹਨਾਂ ਦਾ ਤੂੰ ਤੂੰ ਮੈਂ ਮੈਂ ਹੋਇਆ ਸੀ, ਕੋਈ ਗੱਲ ਨਹੀਂ ਹੈਗੀ। ਬਾਕੀ ਉਹਨੂੰ ਆਉਣਾ ਆਉਣਾ ਕਹਿਣਾ, ਆਪਾਂ ਹੁਣ ਲੰਗੇ ਨੂੰ ਲੰਗਾ ਕਹੀਏ, ਕਾਣੇ ਨੂੰ ਕਾਣਾ ਕਹੀਏ, ਗੁੱਸਾ ਕਰਦਾ। ਉਹ ਚੀਜ਼ ਦੇ ਕੁਛ ਹਾਲਾਤ ਹੁੰਦੇ ਹੋਏ ਹੌਲੀ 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 ਅੱਗ ਬਲਦੀ ਬਲਦੀ ਇਹਨੇ ਵੇਖਿਆ ਮੰਮੀ ਪਾਪਾ ਨਹੀਂ ਹੈਗਾ, ਮਗਰੋਂ ਦੀ ਵਾਰਦਾਤ ਕਰਕੇ ਗਿਆ। ਕੁਛ ਧਮਕੀਆਂ ਲਾਉਂਦਾ ਪਿੰਡ ਦੇ ਵਿੱਚ, ਹੋਰ ਵੀ ਬਜ਼ੁਰਗਾਂ ਨੂੰ ਕੁੱਟਿਆ, ਦੋ ਚਾਰ ਜਣਿਆਂ ਨੂੰ। ਕਹਿੰਦਾ ਮੇਰੇ ਕੋਲੋਂ ਗੋਲੀਆਂ ਮਾਰ ਦੂੰਗਾ ਜੇ ਮੇਰੇ ਪਿੰਡ 'ਚ ਕਿਸੇ ਨੇ ਮੇਰੀ ਵਾਰਦਾਤ ਕੀਤੀ ਜਾਂ ਕੋਈ। ਤਾਈਓ ਬਿਆਨ ਅਸੀਂ ਦੇਣ ਦੇ ਆ। ਪਿੰਡ ਵਾਲਿਆਂ ਨੂੰ ਬਹੁਤ ਧਮਕੀ ਲਾ ਕੇ ਪਿੰਡ ਵਾਲਿਆਂ ਨੂੰ ਅਗਾੜੀ ਲਾਇਆ ਇਕੱਲੇ ਨੇ, ਤੇ ਬਣਦੀ ਕਾਰਵਾਈ ਨੂੰ ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ, ਫਾਂਸੀ।
ਕਿਵੇਂ ਮਾਰਿਆ, ਕਿਵੇਂ ਗਿਆ ਇਹਨੂੰ?
ਇਹਨੂੰ ਕੁੱਟ-ਕੁੱਟ ਮਾਰਿਆ, ਕਿਰਪਾਨ ਲੈ ਕੇ ਆਇਆ ਸੀ ਤੇ ਜੇ ਕੋਈ ਪਿੰਡ ਦਾ ਆਉਂਦਾ ਸੀ ਤਾਂ ਉਹਨੂੰ ਕਹਿੰਦਾ ਮੈਂ ਤੁਹਾਡੇ ਗੋਲੀ ਮਾਰ ਦੇਣੀ। ਗੋਲੀ ਵੱਖਰੀ, ਕਿਰਪਾਨ ਵੱਖਰੀ ਫੜੀ ਸੀ।
ਉਹ ਵੀ ਨਿਹੰਗ ਸਿੰਘ ਸੀ?
ਹਾਂ, ਉਹ ਨਿਹੰਗ ਸਿੰਘ ਸੀ, ਇਹ ਨਿਹੰਗ ਸਿੰਘ ਨਹੀਂ ਸੀ ਮੇਰਾ ਸਾਲਾ। ਤੁਸੀਂ ਜਾ ਕੇ ਥੱਲੇ ਵੇਟ ਤੇ ਵੇਖੋ ਉਹਦਾ ਕਿੱਡਾ ਪਾਉਣਾ ਤੇ ਇਸ ਕਰਕੇ ਉਹਨੇ ਆਪਣਾ ਫਾਇਦਾ ਚੁੱਕਿਆ ਵਾ।
ਤੇ ਜਿਹਦੇ ਵੱਲੋਂ ਮਾਰਿਆ ਗਿਆ ਉਹ ਵੀ ਰਿਸ਼ਤੇਦਾਰ ਇਹਨਾਂ ਦਾ ਕੋਈ?
ਨਾ ਨਾ, ਕੋਈ ਰਿਸ਼ਤੇਦਾਰ ਨਹੀਂ ਹੈਗਾ ਜੀ। ਮਹਾਰਾਜ ਮਹੱਲੇ ਵਾਲੋ ਪਿੰਡ 'ਚ ਹੀ ਰਹਿੰਦਾ, ਜਹਾਂਗੀਰ ਕਲੋਨੀਆਂ 'ਚ।
ਪਿੰਡ 'ਚ ਹੀ ਰਹਿੰਦਾ ਪਿੰਡ?
ਸਾਰੇ ਕਹਿੰਦੇ ਆ ਵੀ ਇਹ ਬੰਦਾ ਇੱਥੋਂ ਨਿਕਲਣਾ ਚਾਹੀਦਾ ਵਾ, ਘਰ ਇਹਨਾਂ ਦਾ ਸੀਲ ਹੋਣਾ ਚਾਹੀਦਾ ਵਾ।
ਠੀਕ।
ਘਰ ਕਿੱਧਰ ਦੀ ਆਇਆ ਉਹ?
ਕਿੱਧਰ ਦੀ ਬੈਕ ਸਾਈਡ ਤੇ ਸਾਰੇ ਉਹ ਹੈਗਾ ਵਾ, ਤੁਸੀਂ ਆਪੇ ਥੋੜ੍ਹਾ ਜਿਹਾ ਐਂਟਰੀ ਕੈਮਰੇ ਦੀ ਮਾਰੋ, ਬੈਕ ਸਾਈਡ ਥਾਣੀ ਆਇਆ ਵਾ। ਉਹ ਆਪਣੇ ਨੂੰ ਬਹੁਤ ਸਮਝਦਾ ਵੀ ਮੈਂ ਬਦਮਾਸ਼ ਹੈਗਾ ਵਾ, ਮੇਰੇ ਕੋਲ ਆ ਜਿੰਨੇ ਕੁ ਚਾਰ ਕੁ ਘਰ ਆ, 200 ਜਣੇ ਆ ਜੇ ਤੇ ਵੈਸੇ ਘਾਬਰ ਜਾਂਦਾ ਵਾ, ਤੇ ਉਹ ਪਿੱਤਲ ਦਾ ਡਰਾਵਾ ਇਹਨਾਂ ਨੂੰ ਦਿੰਦਾ ਵਾ ਵੀ ਮੈਂ ਗੋਲੀਆਂ ਲੰਘਾ ਦੇਣੀਆਂ ਵਾ। ਉਹਦੇ ਕੋਲ ਪਹਿਲਾਂ ਇਹ ਚੀਜ਼ ਕਵੇ, ਨਾਲੇ ਇੱਕ ਤੇ ਤੌਰ ਤੇ ਕਹਿੰਦਾ ਵੀ ਮੈਂ ਮੈਂਟਲ ਆ। ਮੇਰੀ ਇਹ ਕਾਰਵਾਈ ਬਣਦੀ ਹੈ ਕਿ ਫੇਰ ਇੱਕ ਵਾਰੀ ਉਹਦਾ ਮੈਂਟਲੀ ਵਾਲਾ ਟੈਸਟ ਹੋਵੇ, ਫਿਰ ਤੁਹਾਨੂੰ ਪਤਾ ਲੱਗੇ ਵੀ ਇਹ ਮੈਂਟਲ ਦਾ ਕਾਹਦੇ ਵਾਸਤੇ ਕਰਨ ਡਿਆ ਰੋਲ।
ਉਹਦੇ ਕੋਲ ਹਥਿਆਰ ਹੈਗਾ ਜੀ?
ਹਥਿਆਰ ਹੈਗਾ ਉਹਦੇ ਕੋਲ ਜੀ, ਉਹ 5 ਫੁੱਟ ਦੀ ਕਿਰਪਾਨ ਆ ਉਹਦੇ ਕੋਲ, 6 ਹੈਗਾ ਉਹਦੇ ਕੋਲੋਂ।
ਗਲ ਘੁੱਟ ਕੇ ਮਾਰਿਆ ਗਿਆ?
ਹਾਂ, ਗਲ ਘੁੱਟ ਕੇ ਨਹੀਂ, ਕੁੱਟ-ਕੁੱਟ ਮਾਰਿਆ ਹੈਗਾ ਨਹੀਂ ਨਾ, ਬੱਚਾ ਸੀ ਨਾ ਅਗਾੜੀ, ਸਮਝ ਲਓ ਉਮਰ ਪੱਕੀ ਬੱਚਾ ਸੀ ਨਾ।
ਇਹ ਆਏ ਆ ਮੌਕੇ ਤੇ, ਮਲਕੀਤ ਸਿੰਘ ਆ ਕੋਈ ਛੋਟੀ ਹਾਈਟ ਦਾ, ਜਿਸ ਤਰ੍ਹਾਂ ਬੌਣਾ ਟਾਈਪ ਹੁੰਦੇ ਆ, ਉਦੋਂ ਸ਼ਾਇਦ ਪਿੱਛੇ ਨਿਹੰਗ ਦੇ ਬਾਣੇ 'ਚ ਇੱਕ ਨਿਹੰਗ ਸਿੰਘ ਆ ਸੁਖਦੇਵ, ਉਹਨਾਂ ਨਾਲ ਕਿਤੇ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਟਕਰਾਰ ਇਹਦੀ ਹੁੰਦੀ ਰਹਿੰਦੀ, ਜਾਂ ਬੌਣਾ ਕਹਿਣ ਤੋਂ ਜਾਂ ਕੋਈ ਗਾਲ ਮੰਦਾ। ਉਹ ਰਾਤੀ ਪਤਾ ਨਹੀਂ, ਜਾਂ ਉਹ ਇਹ ਜੋ ਪਿੰਡ ਵਾਲੇ ਦੱਸਦੇ ਆ ਵੀ ਗੋਲੀ ਗੱਟਾ ਵੀ ਕਿਤੇ ਖਾਂਦਾ ਹੈ, ਉਹਦੇ 'ਚ ਹੋ ਸਕਦਾ ਇਹਨਾਂ ਦੀ ਤੂੰ ਤੂੰ ਮੈਂ ਮੈਂ ਟਕਰਾਰ ਹੋਈ ਹੈ ਤੇ ਉਹਨੇ ਉਹਦਾ ਗੁੱਝੀਆਂ ਸੱਟਾਂ ਮਾਰ ਕੇ ਕੁਛ ਮਾਰ ਦਿੱਤਾ ਉਹਨੂੰ।
ਕੋਠੇ ਤੋਂ ਥੱਲੇ ਸੁੱਟਿਆ ਗਿਆ?
ਇਹ ਜਹਾਂਗੀਰ ਕਲੋਨੀ ਆ।
ਜਹਾਂਗੀਰ ਕਲੋਨੀ ਜੀ।
ਕੋਠੇ ਤੋਂ ਥੱਲੇ ਸੁੱਟਿਆ ਗਿਆ ਜੀ?
ਨਹੀਂ, ਇਹਦੇ ਬਾਰੇ ਤਸਦੀਕ ਕਰਾਂਗੇ।
ਤਸਦੀਕ ਕਰੋ।
ਮ੍ਰਿਤਕ ਸ਼ਾਦੀशुदा ਸੀ ਕਿ
ਨਹੀਂ, ਅਨਮੈਰਿਡ ਆ, ਛੋਟੀ ਹਾਈਟ ਦਾ ਬੌਣਾ ਟਾਈਪ, ਉਹਦੇ ਉਸੇ ਗੱਲ ਤੋਂ ਉਹਨਾਂ ਦੀ ਕੋਈ ਵਜ੍ਹਾ ਬਣਦੀ।
ਦੋਨੇ ਮੈਟਰ।
ਕਿੰਨੀ ਕੁ ਉਮਰ ਸੀ?
ਸਰ, ਅਰੈਸਟ ਕੀਤਾ ਗਿਆ ਜਿਹਦੇ ਵੱਲੋਂ?
30 34 ਸਾਲ ਆ। ਨਹੀਂ, ਉਹ ਫਰਾਰ ਆ।
ਹਾਂਜੀ।
ਲੱਭ ਲਾਂਗੇ ਉਹਨੂੰ।
ਤੇ ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ?
ਆਹ ਮੁਕੱਦਮਾ ਦਰਜ ਕਰਾਂਗੇ ਮਰਡਰ ਜੋ ਉਹਨੇ ਕੀਤਾ ਹੈ।
ਠੀਕ।
ਇਹਨਾਂ ਦੇ ਫਾਦਰ ਸਾਹਿਬ ਦਾ ਬਿਆਨ ਲਿਖ ਰਹੇ ਚਰਨਜੀਤ ਮਨਜੀਤ, ਫਾਦਰ ਸਾਹਿਬ ਦਾ ਉਹਨਾਂ ਦੇ ਬਿਆਨ ਲਿਖਾਂਗੇ, ਉਹਦੇ ਤੇ ਕਾਰਵਾਈ ਕਰਾਂਗੇ।